ਸੋਨੇ ਰੰਗਾ ਘੋੜਾ ਦਿਖਾਉਣਾ ਬਿਲਕੁਲ ਅੱਜ ਤੁਹਾਨੂੰ, ਇੰਡੀਆ ਦਾ ਇੱਕੋ ਇੱਕ ਘੋੜਾ। ਤੇ ਮੇਰਾ ਵੀ ਸਾਰਾ ਜ਼ੋਰ ਲੱਗ ਗਿਆ ਭਾਲਣ ਤੇ। ਤੇ ਆਜੋ ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ। ਪਿੰਡ ਆਪਾਂ ਆਏ ਹੋਏ ਆ ਬਿਲਗੋ ਗੁੜਗੇ, ਇਹ ਰਾਜਸਥਾਨ ਚ ਪਿੰਡ ਰਹਿ ਗਿਆ ਸੰਗਰਗੇ ਤੋਂ ਗਾਹਾਂ ਤੇ ਹਨੂਮਾਨਗੜ੍ਹ ਧੋਰਾ ਮੰਨ ਲਓ ਸੰਨਜੇ ਚ ਪਾਸੇ ਹਟਵਾਂ ਜਿਹਾ ਪਿੰਡ ਹੈ ਗੁੜਗੇ ਪਿੰਡ। ਬਾਬੂ ਬਾਈ ਦੇ ਘਰੇ ਆਪਾਂ ਆਏ ਅੱਜ। ਤੇ ਪਤੰਦਰ ਗਿਆ ਕਿੱਧਰ? ਬਾਬੂ ਕਿੱਧਰ ਬੜਾ ਏਸੀ ਛੱਡੀ ਬੈਠਾ ਲੱਗਦਾ ਬਾਈ, ਹਨਾ?
ਆਹੋ ਰੋ ਬਾਈ, ਸਤਿ ਗੱਲ।
ਤੇ ਇਹ ਹੈ ਦੋਸਤੋ ਆਪਣਾ ਭਰਾ ਬਾਈ ਬਾਬੂ।
ਸਤਿ ਸ੍ਰੀ ਅਕਾਲ।
ਹੋਰ ਬਾਈ ਕੀ ਹਾਲ ਨੇ? ਸਤਿ ਸ਼੍ਰੀ ਅਕਾਲ ਵੀਰੇ। ਤੇ ਬਾਬੂ ਨੇ ਨਾ ਦੋਸਤੋ ਮਤਲਬ ਬੜੀ ਮੁਸ਼ਕਲ ਨਾਲ ਭਾਲਿਆ ਘੋੜਾ, ਤੇ ਇਹਨੇ ਪੱਟੂ ਨੇ ਸੋਨੇ ਰੰਗਾ ਘੋੜਾ ਲਿਆਂਦਾ। ਬਾਈ ਪਹਿਲਾਂ ਤਾਂ ਮੁਬਾਰਕਾਂ
ਤੈਨੂੰ ਵੀ ਮੁਬਾਰਕਾਂ ਭਰਾ ਸਾਰਿਆਂ।
ਉਹ ਭਰਾਵਾ, ਜਦੋਂ ਤੂੰ ਫੋਟੋ ਪਾਈ ਨਾ, ਮੈਂ ਕਿਹਾ ਯਾਰ ਆਹ ਰੰਗ ਕਿਹੜਾ ਘੋੜੇ ਦਾ ਯਾਰ, ਸੋਨੇ ਰੰਗਾ ਘੋੜਾ ਕਿੱਥੋਂ ਲਿਆਂਦਾ ਤੈਂ?
ਉਹ ਬਾਈ ਯਾਰ, ਗੱਲ ਐ ਵੀ ਜਿੰਨ ਸਾਡੇ ਸਾਰਿਆਂ ਤੋਂ ਪਹਿਲਾਂ ਦੀਆਂ ਘੋੜੀਆਂ ਰੱਖਦੇ ਨੇ ਗੁੜੀਏ, ਸਾਡੇ ਜਿੰਨੇ ਵੀ ਰੱਖਦੇ ਨੇ ਨਾ, ਉਹਨਾਂ ਨੇ ਕਹਿੰਦੇ ਇਸ ਕਲਰ ਦਾ ਅੱਜ ਤਾਈਂ ਬਦਾਮੀ ਵੇਖਿਆ, ਕਾਲੀ ਚਮੜੀ ਵਾਲਾ ਦੇਖਿਆ।
ਹੂੰ ਹੂੰ ਹੂੰ
ਇਹਦੀ ਇੱਕ ਤਾਂ ਗੁਲਾਬ ਵਰਗੀ ਚਮੜੀ ਹੈ, ਜਿਵੇਂ ਨੁਗਰੇ ਦੀ ਹੁੰਦੀ ਹੈ ਨਾ, ਉਸ ਤਰ੍ਹਾਂ ਦੀ ਚਮੜੀ ਹੈ, ਕਿਤੇ ਕਾਲਾ ਨਿਸ਼ਾਨ ਵੀ ਨਹੀਂ ਮਿਲੇਦਾ।
ਹੂੰ ਹੂੰ ਠੀਕ ਹੈ।
ਤੇ ਕਹਿੰਦੀ ਇਸ ਕਲਰ ਦਾ ਅਸੀਂ ਘੋੜਾ ਨਹੀਂ ਵੇਖਿਆ।
ਮੈਨੂੰ ਲੱਗਦਾ ਤੈਨੂੰ ਗੋਲਡਨ ਲੈਣ ਲੱਗੀ ਰਹਿੰਦੀ ਹੈ ਦੇਖਣ ਵਾਲਿਆਂ ਦੀ।
ਸਾਡੇ ਘਰੇ ਤਾਂ ਲਾਈਨ ਲੱਗੀ ਰਹਿੰਦੀ ਦੇਖਣ ਵਾਲਿਆਂ ਦੀ। ਹਾਂ
ਮੈਨੂੰ ਲੱਗਦਾ ਗੋਲਡਨ ਕਲਰ ਤਾਂ ਤੈਨੂੰ ਜ਼ਿਆਦਾ ਹੀ ਸ਼ੌਂਕ ਪੈ ਗਿਆ, ਵਾਲ ਵੀ ਗੋਲਡਨ ਕਰੀ ਫਿਰਦਾ ਪਟੂ। ਤੇ ਦੋਸਤੋ ਮਤਲਬ ਇੱਕ ਤਾਂ ਹੁੰਦਾ ਨੁਕਰਾ, ਨੁਕਰਾ ਜਿਵੇਂ ਹੁਣ ਆਪਾਂ ਦੇਖਦੇ ਹਾਂ ਨਾ, ਨੁਕਰਾ ਪਿਆਜੀਪਣ ਜ਼ਿਆਦੇ ਆ। ਇਹ ਦੋਸਤੋ ਮਾਰਵਾੜੀ ਗੋਲਡਨ ਘੋੜਾ, ਸਹੀ ਮਾਰਵਾੜੀ ਪਿਓਰ ਜਿਹੜਾ ਹਨਾ।
ਹਾਂ, ਪਿਓਰ, ਆ ਪਿਓਰ ਮਾਰਵਾੜੀ।
ਇੱਕ ਤਾਂ ਨੁਕਰਾ ਆ ਗਿਆ, ਇੱਕ ਮਾਰਵਾੜੀ ਆ ਗਿਆ। ਉਹ ਮਾਰਵਾੜੀ ਹੁਣ ਆ ਜਾਓ ਬਈ, ਤੁਹਾਨੂੰ ਘੋੜਾ ਦਿਖਾਉਣੇ ਸਿੱਧਾ। ਹੁਣ ਬਾਹਲਾ ਟਾਈਮ ਅਸੀਂ ਵੀ ਨਹੀਂ ਖਰਾਬ ਕਰਦੇ ਦੋਸਤੋ, ਤੇ ਮੈਨੂੰ ਵੀ ਐਕਸਾਈਟਮੈਂਟ ਹੋਈ ਪਈ ਆ ਵੀ ਦੇਖਾਂ ਸ਼ਹੀਦ ਨੇ। ਬਾਈ ਕੂਲਰ ਬੰਦ ਕਰਿਆ ਬਾਈ ਬਣ ਕੇ, ਕੂਲਰ ਹੈ ਹਵਾ ਆਊਗੀ।
ਜੱਸੀ ਖੁੱਲਾ ਹੈ ਕਿ ਜੱਸੀ ਕੂਲਰ ਬੰਦ ਕਰੇ ਲੈ ਬੇਟੇ ਲੈ।
ਤੇ ਲਓ ਵੀ ਦੋਸਤੋ ਚੈੱਕ ਕਰੋ, ਮੱਥੇ ਪਟਾ, ਚਾਰੇ ਪੈਰ ਚਿੱਟੇ ਨੇ, ਮੱਥੇ ਪਟਾ ਹੈਗਾ ਦੋਸਤੋ, ਤੇ ਬਾਕੀ ਸਾਰਾ ਪਿੰਡਾ A to Z golden, ਜਮਾ ਸੁਨਹਿਰੀ।
ਹਾਂਜੀ ਸਰ, ਹਾਂ ਸਮਾ,
ਤੇ ਹੁਣ ਮਤਲਬ ਛਾਂ 'ਚ ਖੜਾ ਦੋਸਤੋ, ਇਹ ਛਾਂ 'ਚ ਖੜਾ ਕਰਕੇ ਤੁਹਾਨੂੰ ਐ ਲੱਗ ਸਕਦਾ ਹਨਾ ਵੀ ਥੋੜਾ ਜਿਹਾ ਵੀ ਕਰੀਮੀ ਜਿਹਾ ਲੱਗੇ ਜਾਂ ਕੁਝ ਵੀ, ਪਰ ਦੋਸਤੋ ਜਦੋਂ ਬਾਹਰ ਕੱਢ ਲੈਂਦੇ ਨਾ, ਬਾਹਰ ਕੱਢ ਕੇ ਤਾਂ ਇਹ ਮਤਲਬ ਚਮਕਦਾ ਸੋਨੇ ਵਾਂਗੂ।
ਹਾਂ ਛਾਂ 'ਚ ਖੜਾ ਹੈ, ਸਹੀ। ਹਾਂ, ਜਿੰਨੇ ਧੁੱਪੇ ਜਿਹਦਾ ਨਾ, ਜਿਵੇਂ ਹੁਣ ਸਵੇਰ ਨਾਲ ਕੱਢਨੇ ਇਹਨੂੰ ਤੇ ਇਹਦਾ ਕਲਰ ਹੋਰ ਹੁੰਦਾ, ਦੁਪਹਿਰੇ ਕੱਢਨੇ ਆ ਹੋਰ ਹੁੰਦਾ, ਤੇ ਸ਼ਾਮ ਨੂੰ 5 ਵਜੇ ਕੱਢਨੇ ਆ ਤਾਂ ਹੋਰ ਚਿਲਕ ਮਾਰਦਾ ਹੈ।
ਹੂੰ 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 ਉਹ ਮਤਲਬ ਕੋੜ ਕਰ ਲੈ ਵਾਂਗੂ ਇਹ ਰੰਗ ਬਦਲਦਾ, ਗਿਰਗਟ ਵਾਲੀ ਨਾਲ ਉਹ ਕੀ ਕਹਿੰਦੇ ਹੁੰਦੇ, ਗਿਰਗਟ ਹੁੰਦੀ ਹੈ ਨਾ, ਕੋੜ ਕਰਲੇ ਵਾਲਾ ਮਤਲਬ ਫੰਕਸ਼ਨ ਹੈ ਇਹਦੇ ਚ ਦੋਸਤੋ।
ਤੇ ਆ ਰੰਗ ਬਦਲਦਾ ਰਹਿੰਦਾ। ਹਾਂ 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 ਭਾਈ ਸਾਹਿਬ, ਇੱਕ ਗੱਲ ਹੋਰ ਏ, ਇੱਕ ਇਹ ਹੁਣ ਇੱਥੇ ਅੱਖਾਂ ਖੋਲੀ ਖੜਾ ਹੈ ਨਾ, ਧੁੱਪੇ ਜਾਂਦਾ ਇਹ ਅੱਖਾਂ ਨੂੰ ਐਂ ਕਰਨ ਲੱਗ ਜਾਂਦਾ ਹੈ ਅੰਗਰੇਜ਼ਾਂ ਤਰ੍ਹਾਂ।
ਤੇ ਹਾਂ ਫਿਰ ਬਾਹਰਲਾ ਉਹੀ ਗੱਲ ਵੀ ਰੰਗ ਬਾਹਰਲਾ ਆ ਗਿਆ, ਤੇ ਬਾਹਰਲਾ ਹੋਣ ਕਰਕੇ ਫਿਰ ਇਹ ਧੁੱਪ ਤੋਂ ਥੋੜੀ ਜਿਹੀ ਮੰਨਦਾ। ਇਹਨੂੰ ਮਾੜੀ ਮੋਟੀ ਸਨਸਕਰੀਨ ਵਗੈਰਾ ਲਿਆ ਕੇ ਤੇ ਉਹ ਲਾਇਆ ਕਰ ਇਹਦੇ।
ਉਹ ਤਾਂ ਕੀ ਲਾਈਏ ਵੈਸੇ, ਇਹ ਧੁੱਪੇ ਅੱਖਾਂ ਬਹੁਤ ਘੱਟ ਖੋਲਦਾ ਹੈ, ਪਤਾ ਨਹੀਂ ਇਹਨੂੰ ਧੁੱਪ ਲੱਗਦੀ ਏ ਤੇ
ਬਾਈ ਦੇਖਣ ਭੁਲੇਖਾ ਤਾਂ ਪੈਂਦਾ ਹੁਣ ਆ ਕੇ ਤਾਂ ਨੁਕਰਾ ਕਹਿੰਦਾ ਨੁਕਰਾ ਹਨਾ।
ਆ ਕਈ ਦੇਖਦੇ ਨੇ, ਕਈ ਆਖਦੇ ਨੇ ਨੁਗਰਾ ਹੈ। ਹੈਂ?
ਨੁਕਰੇ ਦਾ ਭੁਲੇਖਾ ਪੈਂਦਾ ਹੋਣਾ ਬਾਈ।
ਤੇ ਹੁਣ ਰਾਤ ਨੂੰ ਦੇਖਦਾ ਅਗਲਾ ਹੀ ਸੋਚਦਾ ਵੀ ਨੁਗਰਾ ਹੈ।
ਨੁਕਰਾ।
ਹਾਂ, ਹਾਂ,
ਅਗਲਾ ਕਹੂਗਾ ਨੁਕਰਾ ਯਾਰ। ਪਰ ਦੋਸਤੋ ਇਹਦੀ ਬਾਡੀ ਬਣਤਰ, ਇਹਦੀ ਕੱਟ ਕੰਡੀਸ਼ਨ ਚੈੱਕ ਕਰੋ ਤੁਸੀਂ, ਮਤਲਬ ਮਾਰਵਾੜੀ ਇਹਦੀ ਮਾਂ ਤੇ ਹਲੇ ਪੜਾਕੇ ਪਾਉਣੇ ਆ, ਤੁਸੀਂ ਵੀਡੀਓ ਨਾਲ ਜੁੜੇ ਰਹੋ।
ਮਾਰਵਾੜੀ ਇਹਦਾ ਪਿਓ ਹੈ,
ਮਾਰਵਾੜੀ ਇਹਦਾ ਪਿਓ ਆ, ਤੇ ਜੇ ਤੁਹਾਨੂੰ ਮੈਂ ਪਿਓ ਦੀ ਫੋਟੋ ਲਾਉਣਾ, ਮਾਂ ਦੀ ਵੀ ਲਾਉਣਾ, ਮਾਂ ਦੇ ਨਾਲ ਫਿਰਦਾ ਦੁੱਧ ਚੁੰਘਦਾ ਵੀ ਤੁਹਾਨੂੰ ਦਿਖਾਉਣਾ।
ਮਾਰਵਾੜੀ ਪਿਓ ਹੈ।
ਮਾਂ ਵੀ ਪਿਓਰ ਕਾਲੀ।
ਹਾਂ, ਪਿਓਰ, ਮਗਰਲੇ ਪੈਰ ਬੱਗੇ ਨੇ, 64 ਇੰਚ ਦੀ ਘੋੜੀ ਏ।
ਹੂੰ ਹੂੰ
ਜਿਹੜੀ ਇਹਦੀ ਮਾਂ ਏ ਨਾ, ਦਿਲਾਵਰ ਘੋੜੇ ਦੀ ਏ, ਆਪਣੇ ਕੋਲੇ ਪੀਰ ਕਾਮੜੀਆ।
ਠੀਕ ਹੈ ਬਾਈ।
ਪੀਰ ਕਾਮੜੀਏ ਦਿਲਾਵਰ ਘੋੜਾ ਸੀ ਕ੍ਰਿਸ਼ਨ ਚਾਰ ਕੋਲੇ, ਠੀਕ ਹੈ, ਉਸ ਦੀ ਦੀ ਏ, 64 ਇੰਚ ਦੀ ਏ ਇਹਦੀ ਮਾਂ।
ਹੂੰ ਹੂੰ ਠੀਕ ਹੈ ਬਾਈ। ਹਾਂਜੀ
ਤੇ ਜਿਹੜਾ ਇਹਦਾ ਪਿਓ ਏ ਉਹ ਸਿਵਰਾਜ ਘੋੜਾ ਹੈ।
ਹਾਂਜੀ ਹਾਂਜੀ, ਠੀਕ ਹੈ ਬਾਈ।
ਸਿਵਰਾਜ ਏ ਪਰਮਹੰਸ ਦਾ, ਦੇਵ ਦਰਬਾਰ ਲੈਣ ਦਾ ਹੋ ਗਿਆ, ਆਲੀਸ਼ਾਨ ਲੈਣ ਦਾ ਨਹੀਂ ਏ।
ਹੂੰ ਹਾਂ ਬਾਈ,
ਤੇ ਇਹਦੀ ਲੈਣ ਹੀ ਅਲੱਗਾ ਹੋ ਗਈ ਵੀ ਇਹਦਾ ਖਾਨਦਾਨ ਸਾਰਾ ਬਲੈਕ ਏ।
ਲੈਦੀ ਹੋ ਗਈ।
ਤੇ
ਸਾਰਾ ਉਹੀ ਬਈ ਵੀ ਬਾਈ ਹੁਣ ਮਾਂ ਦਾ ਖਾਨਦਾਨ ਬਲੈਕ ਆ ਗਿਆ ਅੱਗੇ ਦਾ ਪਿਓ ਦਾਦਾ ਹਨਾ, ਤੇ ਪਿਓ ਇਹਦਾ ਆਪਣਾ ਪਿਓ ਵਾਲਾ ਪਾਸਾ ਵੀ ਸਾਰਾ ਕਾਲਾ ਆ ਗਿਆ।
ਹਾਂ ਸਹੀ ਏ, ਹਾਂ ਬਲੈਕ ਹੀ ਬਲੈਕ ਏ।
ਹੂੰ ਹੂੰ
ਤੇ ਦੂਜਾ ਨੰਬਰ ਹੈ ਭਾਈ ਸਾਹਿਬ, ਹੁਣ ਕਈ ਸੋਚਦੇ ਨੇ ਵੀ ਇਹਨੂੰ ਹੁਣ ਆਪਾਂ ਇਹਦਾ ਕਲਰ ਦੇਖੋ ਹੈ, ਵੀ ਇਹ ਸੋਚਦੇ ਨੇ ਹੁਣ ਇਹਨੂੰ ਆਖਦੇ ਨੇ ਕਾਲੀ ਤੇ ਲਾਵਾਂਦੇ, ਬਲੈਕ ਤੇ ਲਾਵਾਂਦੇ ਤਾਂ ਵੀ ਕੀ ਕਿਹਜਾ ਕੱਢੂਗਾ।
ਹੂੰ ਹੂੰ ਕਿਹ ਜਾ ਕੱਢੂਗਾ।
ਇਹ ਤਾਂ ਹੁਣ ਰੱਬ ਦੀ ਕੁਦਰਤ ਹੈ ਬਾਈ, ਹੈਂ, ਕੁਦਰਤ ਨਾਲ ਪੈਦਾ ਹੋਇਆ।
ਹੂੰ ਹਾਲੇ ਹਾਂ।
ਤੇ ਹੁਣ ਇਹਦਾ ਹੁਣ ਸਾਰਾ ਨੁਗਰੇ ਨਾਲ ਮਿਲੀ ਜਾਂਦਾ ਤੇ ਨੁਗਰੀ ਤੇ ਵੀ ਲੱਗੂਗਾ, ਤੈਨੂੰ ਪਤਾ ਲੱਗੂਗਾ ਕਿ ਨਹੀਂ ਲੱਗਦਾ?
ਹੂੰ ਹੂੰ ਲੱਗੂਗਾ ਬਾਈ, ਨੁਕਰੀ ਤੇ ਵੀ ਲੱਗੂ।
ਹੈਂ, ਨੁਗਰੀ ਤੇ ਲੱਗੇ ਤਾਂ ਇਹ ਜਾਂ ਆ।
ਹੂੰ
ਪਹਿਲੀ ਗੱਲ, ਆਪਣੇ ਇੰਡੀਆ ਦਾ ਕੋਈ ਘੋੜਾ ਹੈ ਨਹੀਂ ਵੀ ਨੁਗਰਾ ਲਾ ਲੈ, ਨੁਗਰੇ ਨੂੰ ਆਪਾਂ ਕਾਲੀ ਤੇ ਨਹੀਂ ਛੱਡ ਸਕਦੇ, ਮਾਰਵਾੜੀ ਤੇ ਕਾਲੀ ਤੇ ਨਹੀਂ ਛੱਡ ਸਕਦੇ, ਉਹਦੇ ਤੇ ਰਿਜ਼ਲਟ ਨਹੀਂ ਮਿਲੇਗਾ ਆਪਾਂ ਨੂੰ।
ਹੂੰ ਹਾਂ, ਨਹੀਂ ਛੱਡ ਸਕਦੇ। ਇਹਨੂੰ ਆਪਾਂ ਛੱਡ ਸਕਦੇ ਹਾਂ, ਇਹਨੂੰ ਛੱਡ ਸਕਦੇ ਹਾਂ।
ਤੇ ਇਹਨੂੰ ਛੱਡ ਸਕਨੇ ਆ, ਤੇ ਇਹਨੂੰ ਨੁਗਰੀ ਤੇ ਵੀ ਛੱਡ ਸਕਨੇ ਆ, ਤੇ ਮਾਰਵਾੜੀ ਤੇ ਤਾਂ ਇਹਦਾ ਖਾਨਦਾਨ ਹੈ, ਮਾਰਵਾੜੀ ਤੇ ਤਾਂ ਛੁੱਟੂਗਾ।
ਹੂੰ ਹੁਣ ਬਾਈ ਮੈਨੂੰ ਗੱਲ ਇਹ ਨਹੀਂ ਸਮਝ ਲੱਗੀ ਵੀ ਜਿਹੜੇ ਖਾਨਦਾਨ 'ਚ ਕਿਤੇ ਨੁਕਰਾ ਹੈ ਹੀ ਨਹੀਂਗਾ ਹਨਾ, ਜਿਵੇਂ ਹੁਣ ਪਿਓ ਵਾਲਾ ਪਾਸਾ ਆਪਣਾ ਇਹਦਾ ਹੈਗਾ ਸੀਗਾ ਪਰਮਹੰਸ ਦਾ, ਪਰਮਹੰਸ ਦਾ ਪੋਤਾ ਹੋ ਗਿਆ ਹਨਾ, ਤੇ ਉਸ ਲਾਈਨ 'ਚ ਨਹੀਂ ਕਿਤੇ ਗਾਹਾਂ, ਇਹਦੇ 'ਚ ਨਹੀਂ, ਆਪਣੀ ਮਾਂ ਵਾਲੇ ਪਾਸੇ ਨਹੀਂ ਹੈਗਾ।
ਹਾਂ ਸਹੀ ਹੈ, ਪਰਮਹੰਸ ਦਾ ਪੋਤਾ ਹੋ ਗਿਆ। ਹਾਂਜੀ ਸਹੀ ਹੈ ਜੀ।
ਮਾਂ ਗਾਹਾਂ ਅੱਗੇ ਆ ਗਈ ਆਪਣੀ ਦੇਵ ਦਰਬਾਰ
ਇਹਦੀ ਮਾਂ ਆ ਗਈ ਇਹਦੀ ਦਿਲਾਵਰ ਘੋੜੇ ਦੀ ਏ, ਪੀਰ।
ਦਿਲਾਵਰ ਪੀਰ ਕਾਮੜੇ ਵਾਲੇ ਦੀ, ਤੇ ਮੰਨ ਲਾ ਉਧਰ ਨਹੀਂ ਹੈਗਾ ਕੋਈ ਹਨਾ, ਤੇ ਫਿਰ ਇਹਦੇ 'ਚ ਰੰਗ ਇਹ ਮਤਲਬ ਪੈਦਾ ਕਿਵੇਂ ਹੋ ਗਿਆ, ਇਹ ਨਹੀਂ ਸਮਝ ਲੱਗ ਰਹੀ।
ਆ ਹਾਂਜੀ, ਪੈਦਾ ਤਾਂ ਉਹੀ ਤਾਂ ਹੁਣ ਕੁਦਰਤ ਦੀ ਖੇਡ ਏ।
ਹੂੰ
ਇਸ 'ਚ ਪਹਿਲੀ ਗੱਲ ਤਾਂ ਬਾਈ ਸਾਹਿਬ ਨਾ ਕਿਸੇ ਪਾਸੇ ਕਮੀ ਹੈ ਨਹੀਂ ਬੱਚੇ 'ਚ।
ਹੂੰ ਕੋਈ ਦਿੱਕਤ ਤੋਂ ਦੇਖੀਏ ਬਈ ਆਪਾਂ।
ਜੇ ਤੁਸੀਂ ਦੇਖ ਲਓ, ਤੁਹਾਨੂੰ ਕੋਈ ਕਮੀ ਲੱਗਦੀ ਵੀ ਰੱਬ ਨੇ ਕੁਦਰਤੋਂ ਪੈਦਾ ਕਰਿਆ ਇਹਨੂੰ, ਆ ਨਿਰਾ ਹੁਸਨ ਦਿੱਤਾ ਹੈ।
ਹੂੰ ਹੁਸਨ ਦਿੱਤਾ ਨਿਰਾ ਹੁਸਨ।
ਮਨ ਤੇ ਚੱਲ ਪੰਜ ਕਲਿਆਣਾ ਹੈ, ਇਹਨੂੰ ਕਿਸੇ ਪਾਸੋਂ ਵੀ ਆਉਣਾ ਸਰੀਰ ਤੇ ਵੀ ਧੱਫੜੀਆਂ ਹੋਈਆਂ ਖੜੀਆਂ ਨੇ ਨਾ, ਇਹ ਮੱਛਰਾਂ ਦੀ ਅਲਰਜੀ ਕਰਦਾ ਬਾਹਲੀ, ਤੇ ਇਹਦੇ ਕਾਰਨ ਸਰੀਰ ਤੇ ਵੀ ਥੋੜੀ ਥੋੜੀ।
ਹੂੰ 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 ਇਹ ਰੰਗ ਹੈਗੇ ਸੀਗੇ ਆਪਣੇ ਇੰਡੀਆ 'ਚ ਨਹੀਂ ਮੈਂ ਕਦੇ ਦੇਖਿਆ, ਇੰਡੀਆ 'ਚ ਮੇਰੇ ਹਿਸਾਬ ਨਾਲ ਵੀ ਕਿਤੇ ਵੀ ਆਪਾਂ ਦੇਖਿਆ ਨਹੀਂ। ਮੈਂ ਨੈੱਟ ਤੇ ਗੂਗਲ ਤੇ ਸਰਚ ਵੀ ਮਾਰ ਲਿਆ ਦੋਸਤੋ, ਆਪਾਂ ਹੁਣ ਵੀ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ ਵੀ ਗੋਲਡਨ ਹਾਰਸ ਹਨਾ। ਗੋਲਡਨ ਬੱਚੀ ਹੈਗੀ ਆ ਜ਼ਰੂਰ ਘੋੜੀ ਜੋਧਪੁਰ, ਪਰ ਘੋੜਾ ਹੈ ਨਹੀਂ ਗੋਲਡਨ।
ਜੋਧਪੁਰ ਇੱਕ ਹੈਗੀ ਹੈ ਬੱਚੀ,
ਘੋੜਾ ਜਿਹੜਾ ਪਹਿਲਾਂ ਆਪਣੇ ਸਪੋਰਟ ਕੀਤਾ ਗਿਆ, ਉਹ ਕਹਿੰਦੇ ਹੁੰਦੇ ਸਪੋਰਟ ਕੀਤਾ ਗਿਆ, ਉਹ ਆਪਣੇ ਬਾਬੂ ਬਾਈ ਕੋਲੇ ਆ, ਆਪਣੇ ਵੱਡੇ ਭਰਾ ਕੋਲੇ ਕਰਿਆ ਗਿਆ।
ਨਾ ਬਾਈ ਐਂ ਗੱਲ ਸੁਣ, ਮੈਨ ਚੀਜ਼ ਇਹ ਵੀ ਮੇਲੇ ਦੇ ਵਿੱਚ ਜਾਵੇ ਦਾ ਜਿਹਦਾ ਤੇ ਲੋਕ ਆ ਮੇਲੇ 'ਚ ਇਹ ਜਿਹਾ ਬੰਦਾ ਨਹੀਂ ਜਿਹੜਾ ਇਹਨੂੰ ਖੜ ਕੇ ਨਾ ਦੇਖੂਗਾ।
ਤੇ ਮੇਲਾ ਪਿੱਛੇ ਪਿੱਛੇ ਲਾਊਗਾ, ਨਾ ਦੇਖੂਗਾ।
ਮੈਨ ਚੀਜ਼ ਆਏ ਹਾਂ, ਅਗਲੇ ਦਾ ਸੋਚੇ ਦਾ ਵੀ ਇਹ ਕਲਰ ਦੇਖ ਕੇ ਹੀ ਰੁਕੂਗਾ।
ਮਤਲਬ ਜੀ ਐਂ ਕਰਦਾ ਦੋ ਘੜੀਆਂ ਨੂੰ ਦੇਖੀ ਜਾ ਕੇ।
ਚੱਲ ਇਹਦਾ ਖਾਨਦਾਨ ਤਾਂ ਬਾਅਦ ਦੀ ਗੱਲ ਏ, ਇਹਦਾ ਸੁਨੱਪ ਤੇ ਇਹਦਾ ਖਾਨਦਾਨ ਦੇਖ ਕੇ ਆ ਕਲਰ ਦੇਖ ਕੇ ਰੁਕ ਜੂਗਾ ਅਗਲਾ।
ਖਾਨਦਾਨ, ਹਾਂ, ਕਲਰ ਦੇਖ ਕੇ ਬਾਈ। ਤੇ ਬਾਬੂ ਮੈਨੂੰ ਹੁਣ ਆਪਾਂ ਗੱਲਾਂ 'ਚ ਬਾਹਲਾ ਡੂੰਘਿਆਈ 'ਚ ਬਾਗੇ ਬਾਹਰ ਤਾਂ ਮੰਨ ਲਓ ਹੈਗੇ ਆਪਣੇ ਇਹ ਤਾਂ ਇੰਡੀਆ ਦਾ ਇੱਕ ਇਕਲੌਤਾ ਘੋੜਾ ਆਪਾਂ ਕਹਿ ਸਕਦੇ ਹਾਂ ਨਾ, ਪਰ ਇਹਦੀ ਜੇ ਆਪਾਂ ਬਾਈ ਗੱਲ ਕਰੀਏ ਕਿੰਨੀ ਉਮਰ ਹੋ ਗਈ, ਹਾਈਟ ਕਿੰਨੀ ਹੋ ਗਈ, ਉਹਦੀ ਗੱਲਬਾਤ ਕਰਕੇ ਹੁਣ ਉਮਰ ਕਿੰਨੀ ਦੱਸ ਇਹਦੀ।
ਆ ਭਾਈ ਸਾਹਿਬ, ਮੈਨ ਚੀਜ਼ ਇਹਦਾ ਨਾਂ ਰੱਖਿਆ ਜਿਹੜਾ ਕਿ ਗੋਲਡਨ ਕਿੰਗ।
ਸਹੀ ਨਾ ਵੀ ਗੋਲਡਨ ਕਿੰਗ ਪੱਟੂ ਰਾਜਾ ਹੈ, ਸੋਨੇ ਦਾ ਰਾਜਾ।
ਹਾਂ, ਗੋਲਡਨ ਕਿੰਗ, ਠੀਕ ਹੈ, ਨਾਮ ਰੱਖਿਆ ਗੋਲਡਨ ਕਿੰਗ। ਫਿਲਹਾਲ ਇਹ 64.5 ਹੋਇਆ ਖੜਾ ਹੈ, ਠੀਕ ਹੈ ਨਾ?
ਠੀਕ ਹੈ ਬਾਈ, 64.5 ਹੋਇਆ ਖੜਾ।
ਹਾਂ, ਮੰਨ ਤੇ ਚੱਲੋ ਆ 65 ਇਹਨਾਂ ਦਿਨਾਂ ਚ ਹੋ ਜਾਣਾ ਹੈ, ਮਹੀਨੇ ਦੇ ਵਿੱਚ ਵਿੱਚ ਹੀ ਇਹਨੇ, ਠੀਕ ਹੈ ਨਾ?
ਹੂੰ ਹੂੰ ਹੂੰ
ਤੇ ਹੋਰ 64.5 ਤਾਂ ਹਾਈਟ ਹੋ ਗਈ ਇਹਦੀ।
ਹਾਈਟ ਉਮਰ ਕਿੰਨੀ ਹੋ ਗਈ?
ਉਮਰ ਹੋ ਗਈ ਇਹਦੀ 27ਵਾਂ ਮਹੀਨਾ ਲੱਗਿਆ ਖੜਾ ਹੈ ਭਾਈ ਸਾਹਿਬ।
27ਵਾਂ ਮਹੀਨਾ ਲੱਗਿਆ।
ਹਾਂ,
27ਵਾਂ ਮਹੀਨਾ ਲੱਗਿਆ ਤੇ
26 ਮਹੀਨੇ ਤੇ ਲਗਭਗ 17-18 ਦਿਨਾਂ ਦਾ ਹੋ ਗਿਆ।
ਠੀਕ ਆ, ਠੀਕ ਆ ਬਾਈ। ਵੀ ਮਤਲਬ 27 ਮਹੀਨੇ ਦਾ ਵੀ ਪੂਰਾ ਨਹੀਂ ਹੋਇਆ।
ਹਾਂ, ਨਹੀਂ ਹੋਇਆ ਅਜੇ।
ਤੇ ਮੈਨੂੰ ਬਾਬੂ ਬਾਈ ਗੱਲ ਇੱਕ ਹੋਰ ਦੱਸ ਵੀ ਕੁਛ ਘੋੜੀਆਂ ਤੇ ਛੱਡਿਆ ਕਿ ਨਹੀਂ ਛੱਡਿਆ?
ਭਾਈ ਸਾਹਿਬ ਅਜੇ ਨਹੀਂ ਛੱਡਿਆ, ਕਿਸੇ ਘੋੜੀ ਤੇ ਵੀ ਨਹੀਂ ਛੱਡਿਆ।
ਹੂੰ ਹੂੰ
ਆਪਾਂ ਕੀ ਇੱਕ ਦੋ ਪਹਿਲਾਂ ਵੀ YouTube ਤੇ ਵੀਡੀਓ ਬਣੀਆਂ ਨੇ ਇਹਦੀਆਂ ਹੁਣ ਹੈ, ਤੇ ਉਹ ਹੁਣ ਹੀ ਇਹਨੂੰ ਕਰਿਆ ਆਪਾਂ।
ਹੂੰ ਹੂੰ ਹਾਂ ਹਾਂ ਬਾਈ, ਹਾਂ। ਹੂੰ ਹੂੰ ਮਤਲਬ ਹਲੇ ਹੁਣੇ ਪ੍ਰਦਰਸ਼ਿਤ ਕਰਿਆ ਇਹਨੂੰ ਤੇ ਹੁਣ ਐਦੂ ਬਾਅਦ ਇਹਨੂੰ ਲਾਂਚ ਕਰਨਾ, ਮੈਨੂੰ ਐ ਦੱਸ ਦੂੰ।
ਆ ਹਾਂ, ਛੱਡਣ ਵਾਸਤੇ ਹੁਣ ਹੀ ਛੱਡਿਆ। ਆ ਲਾਂਚ ਕਰਨਾ ਆਪਾਂ।
ਆਪਾਂ ਆਪਣੇ ਦੋਸਤਾਂ ਨੂੰ ਮਾੜਾ ਜਿਹਾ ਦੱਸ ਦਈਏ, ਮਹਾ ਇੱਕ ਤਾਂ ਹੁੰਦਾ ਵੀ ਆਪਾਂ ਇਕੱਲਾ ਜਾਨਵਰ ਦਿਖਾਉਣਾ ਹੀ ਹੁੰਦਾ ਹਨਾ, ਪਰ ਆਪਣੇ ਮਿੱਤਰਾਂ ਨੂੰ ਸੱਦਾ ਦੇ ਦਈਏ।
ਸਹੀ ਜੀ। ਹਾਂ, ਸੱਦਾ ਦੇ ਦਿਓ।
ਸੱਦਾ ਦੇ ਦਈਏ ਵੀ ਦੋਸਤੋ ਜੇ ਤੁਸੀਂ ਵੀ ਮੰਨ ਕੇ ਚੱਲੋ ਦੇਖਣਾ ਤਜਰਬਾ ਹਨਾ ਵੀ ਸਾਡੀ ਕਾਲੀ ਘੋੜੀ ਤੇ ਕੀ ਆ ਗੋਲਡਨ ਬੱਚਾ ਆ ਜੇ, ਕਿਉਂਕਿ ਜਿਵੇਂ ਹੁਣ ਜੇ ਆਪਣੇ ਪੰਜਾਬ 'ਚ ਆਪਣੇ ਨੁਕਰਾ ਪੈਦਾ ਹੋਇਆ, ਨੁਕਰੇ ਦੀ ਇੱਕ ਬਹੁਤ ਚੰਗੀ ਬਰੀਡ ਨਿਕਲੀ।
ਆ ਆ ਸਹੀ ਜੀ। ਹਾਂਜੀ।
ਅੱਜ ਦੇ ਟਾਈਮ ਜੇ ਆਪਾਂ ਦੇਖੀਏ ਤਾਂ ਨੁਕਰੇ ਨੂੰ ਲੋਕ ਮੁਨਾਫੇ ਦਾ ਮਤਲਬ ਸੋਨੇ ਦੀ ਖਾਣ ਕਹਿੰਦੇ ਆ ਵੀ ਇਹ ਤਾਂ ਰੁਪਈਏ ਛਾਪਣ ਵਾਲੀ ਮਸ਼ੀਨ ਆ ਲੈ ਕੇ ਤਾਂ ਆਪਾਂ ਘੋੜੀ ਹਨਾ।
ਆ ਸੋਨੇ ਦੀ ਖਾਣ ਗਏ। ਸਹੀ ਜੀ, ਸਹੀ ਜੀ।
ਤਾਂ ਨਸਲ ਆ ਕੋਈ ਵੀ ਇੱਕ ਬਰੀਡ ਆ, ਉਹ ਘੋੜਿਆਂ ਦੀ ਆਈ ਨਿਕਲਦੀ ਆ, ਜਿਵੇਂ ਨੁਕਰਿਆਂ ਦੀ ਨਿਕਲੀ ਸੀ। ਮਾਰਵਾੜੀ ਠੀਕ ਆ, ਆਪਣੇ ਪੁਰਾਣੀ ਚੱਲਦੀ ਆ ਰਹੀ ਆ ਹਨਾ, ਆਪਾਂ ਮੰਨਦੇ ਆ ਵੀ ਮਾਰਵਾੜੀ ਇਕੱਠਾ ਗੱਫਾ ਦਿੰਦੀ ਆ, ਪਰ ਜੇ ਅੱਜ ਦੇ ਟਾਈਮ 'ਚ ਆਪਾਂ ਦੇਖੀਏ ਤਾਂ ਨੁਕਰਾ ਇੱਕ ਮਤਲਬ ਇੱਕ ਆਪਣੀ ਖੇਤੀ ਦੀ ਤਰ੍ਹਾਂ ਬਣ ਗਿਆ ਵੀ ਘੋੜੀ ਸੂਪੀ ਆਪਣਾ 2 ਲੱਖ ਦਾ, 2.5 ਲੱਖ ਦਾ ਆਪਣਾ ਬੱਚਾ ਆਏ ਸਾਲ ਉਹਨੇ ਫਸਲ ਦੇਤੀ, ਹਨਾ ਵੀ ਇੱਕ ਨੁਕਰਾ ਇਹ ਚੀਜ਼ ਬਣ ਗਈ।
ਆਹਾ, ਸਹੀ। ਖੇਤੀ ਤਰ੍ਹਾਂ ਬਣ ਗਿਆ, ਸਹੀ ਸਹੀ ਹੈ। ਆ ਆ ਦੇ ਦਿੱਤੀ, ਸਹੀ ਹੈ ਜੀ।
ਤੇ ਕੀ ਪਤਾ ਵੀ ਦੋਸਤੋ ਆਉਣ ਵਾਲੇ ਸਮੇਂ 'ਚ ਘੋੜੀਆਂ ਇੱਥੋਂ ਸ਼ੁਰੂ ਹੋ ਜੇ।
ਹਾਂ ਭਾਈ ਸਾਹਿਬ,
ਤੇ ਜਿਵੇਂ ਅੱਜ ਆਪਾਂ ਕਹਿੰਦੇ ਆ ਵੀ ਹਬੋਰ ਵਾਲੇ ਵੱਡੇ ਘੋੜੇ ਦੇ ਨਾਂ ਸੁਣਦੇ ਆ ਵੀ ਹਬੋਰ ਵਾਲਾ ਵੱਡਾ ਘੋੜਾ ਆ ਗਿਆ ਜਾਂ ਭਾਨੇ ਵਾਲਾ, ਤੇ ਉਵੇਂ ਵੱਜਿਆ ਕਰੇ ਵੀ ਬਾਬੂ ਵਾਲਾ ਗੋਲਡਨ ਘੋੜਾ ਹੁੰਦਾ ਸੀ ਬਾਈ, ਤੇ ਉਹ ਗੋਲਡਨ ਘੋੜੇ ਦੀ ਸਾਡੀ ਇਹ ਸੁਨਹਿਰੀ ਲਾਈਨ ਤੁਰਦੀ ਆਉਂਦੀ ਹੈ ਨਾ।
ਸਹੀ ਸਹੀ ਹੈ। ਹਾਂ, ਇਹ ਦੋ ਦੰਦ ਲੱਗ ਗਏ ਬਾਈ ਹੈ, ਤੇ ਇਹ ਜਿਹਾ ਗੱਲ ਨਹੀਂ, ਇਹ ਇੱਕ ਦਿਨ ਬਾਈ ਨਾਮ ਕਮਾਵੇਦਾ, ਇਹਦਾ ਰਿਜ਼ਲਟ ਆਵੇਦਾ, ਠੀਕ ਹੈ।
ਤੇ ਹਾਂ, ਕਮਾਊਗਾ ਬਾਈ। ਹੂੰ
ਆਪਾਂ ਕਹੀਏ ਵੀ ਦੇਖੋ ਪਿਓ ਤੇ ਤਾਂ ਬੱਚੇ ਨੇ ਆਣਾ ਹੀ ਆਣਾ ਹੁੰਦਾ, ਠੀਕ ਹੈ ਨਾ।
ਹੂੰ
ਵੀ ਆਪਾਂ ਨੁਗਰੀ ਤੇ ਲਾਵਾਂਦੇ ਤਾਂ ਗੋਲਡਨ ਦਾ 100 ਦੀ 100% ਚਾਂਸ ਰਹਿਣਾ ਹੈ, ਠੀਕ ਹੈ ਨਾ।
ਚਾਂਸ ਰਹਿਣੇ ਆ। ਹਾਂ,
ਤੇ ਮਾਰਵਾੜੀ ਤੇ ਵੀ ਰਹਿਣੇ ਨੇ, ਕਿਉਂ ਪਿਓ ਤੇ ਪੁੱਤ ਤਾਂ ਆਣਾ ਹੀ ਆਣਾ ਹੈ, ਹੈਂ, ਪੁੱਤ ਆਵੇ ਧੀ ਆਵੇ, ਗੋਲਡਨ ਤਾਂ ਮਨ ਤੇ ਚੱਲ ਬੱਚਾ ਆਣਾ ਹੀ ਹੈ।
ਹੂੰ ਹੂੰ ਧੀ
ਤੇ ਇਹ ਵੀ ਨਹੀਂ ਕਹਿ ਸਕਦੇ ਵੀ ਸਾਰੇ ਆਉਣ ਦੇ ਜਾਂ
ਹੂੰ ਹੂੰ ਉਹ ਤਾਂ ਫਿਰ ਹਾਲੇ ਦੇਖਣਾ ਪਾ। ਤੇ ਉਹ ਤਾਂ ਦੋਸਤੋ ਮਤਲਬ ਸਾਲ ਨੂੰ, ਅਗਲੇ ਸਾਲ ਨੂੰ ਜਦੋਂ ਵੀਡੀਓ ਪਾਈ ਨਾ ਅਸੀਂ, ਉਦੋਂ ਤੁਹਾਨੂੰ ਦੱਸ ਦਿਆਂਗੇ ਭਾਈ ਇੰਨੇ ਬੱਚੇ ਕੋਈ ਆ ਗਏ, ਇੰਨੇ ਆ ਗਏ, ਕਿਉਂਕਿ ਜਦੋਂ ਰਿਜ਼ਲਟ ਆ ਗਏ ਉਦੋਂ ਵੀਡੀਓ ਆਪਾਂ ਹਾਜ਼ਰ ਕਰ ਹੀ ਦੇਣੀ ਹੈ ਤੁਹਾਡੇ ਮੂਹਰੇ ਨਾਲ ਦੀ ਨਾਲ।
ਆ ਭਾਈ ਸਾਹਿਬ, ਇਹਨਾਂ ਦਾ ਰਿਜ਼ਲਟ ਆਵੇ ਦਾ, ਠੀਕ ਹੈ।
ਹਾਂ ਹੂੰ ਹਾਂ ਹੂੰ ਹੂੰ ਪਰ ਬਾਈ ਹੁਣ
ਪਿਓ ਤੇ ਆਵਣ ਦੇ ਬੱਚੇ ਸਾਰੇ ਤਾਂ ਆਣੇ ਨਹੀਂ, ਇਹ ਤਾਂ ਆਪਾਂ ਨੂੰ ਪਤਾ ਹੈ ਵੀ ਇਹ ਤਾਂ ਹੁਣ ਤਕਦੀਰੂ ਰੱਬ ਨੇ, ਰੱਬ ਦੀ ਕੁਦਰਤ ਨਾਲ ਪੈਦਾ ਹੋਇਆ ਹੈ।
ਹਾਂ ਕੁਦਰਤ ਨਾਲ।
ਹੈਂ
ਬਾਈ ਹੁਣ ਮੈਨੂੰ ਐਂ ਵੀ ਦੱਸ ਬਾਬੂ ਵੀ ਸੁਨੱਖਾਪਣ ਬਹੁਤ ਜ਼ਿਆਦੇ ਆ ਬਈ, ਹੁਸਨ ਬਹੁਤ ਜ਼ਿਆਦੇ ਆ, ਰੰਗ ਕੰਨੂ ਤਾਂ ਸੋਹਣਾ ਹੈ ਹੀ ਹੈ, ਤੇ ਬਲ ਬੋਰੀਆਂ ਕਿੰਨੀ ਓਕੇ ਜਮਾ।
ਸਹੀ ਜੀ, ਸਹੀ ਜੀ। ਜਮਾ ਸਾਫ ਹੈ, ਬਾਹਰ ਬੋਰੀਆਂ ਦਾ ਬਿਲਕੁਲ ਸਾਫ ਹੈ।
ਹੂੰ ਹੂੰ
ਇੱਕ ਗੱਲ ਹੋਰ ਹੈ, ਇਹਦੀਆਂ ਕੁੱਖਾਂ ਤੇ ਇੱਥੇ ਪੌਰੀਆਂ ਨੇ ਕੁੱਖ ਤੇ, ਜਿਹੜੀ ਕਿ ਸਭ ਨਾਲੋਂ ਚੰਗੀ ਮੰਨੀ ਜਾਂਦੀ, ਤੈਨੂੰ ਹਜ਼ਾਰਾਂ ਵਿੱਚ ਇੱਕ ਜਾਨਵਰ ਦੇ ਮਿਲਦੀਆਂ, ਉਹ ਇਸ ਦੇ ਨੇ।
ਹੂੰ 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 ਉਹ ਇਹਦੇ ਨੇ। ਇਹ ਤਾਂ ਫਿਰ ਰੱਬ ਉਹੀ ਗੱਲ ਵੀ ਵਾਹਿਗੁਰੂ ਦੀ ਰਹਿਮਤ ਨਾਲ ਪੈਦਾ ਹੋਇਆ, ਤੇਰੇ ਘਰੇ ਆਉਣ ਵਾਸਤੇ ਪੈਦਾ ਹੋਇਆ ਹਨਾ, ਪਰਮਾਤਮਾ ਦੀ ਬਸ ਉਹਦੀ ਰਹਿਮਤ ਨਾਲ ਹੀ ਹੋਇਆ ਹਨਾ।
ਹਾਂ ਹਾਂ, ਬਸ ਭਰਾਵਾ ਇੱਕ ਕਹਿੰਦੇ ਨੇ ਆਪਾਂ ਨੂੰ ਤਾਂ ਗਿਫਟ ਹੀ ਮਿਲਿਆ ਏ, ਠੀਕ ਹੈ ਨਾ।
ਹੂੰ ਹੂੰ
ਮੈਨ ਚੀਜ਼ ਏ ਆਪਣੇ ਘਰੇ ਜਦੋਂ ਦਾ ਆਇਆ ਨਾ, ਸਾਰੇ ਘਰ ਦੇ ਵੀ ਖੁਸ਼ ਨੇ ਇਸ ਨੂੰ ਦੇਖ ਕੇ, ਠੀਕ ਹੈ।
ਹੂੰ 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 ਘਰੇ ਮਤਲਬ ਸਾਰਿਆਂ ਦੇ ਅੰਦਰੋਂ ਚਾਅ ਜਿਹਾ ਚੜੀ ਜਾਂਦਾ, ਖੁਸ਼ੀ ਜਿਹੀ ਹੋਈ ਜਾਂਦੀ ਆ।
ਕੋਈ ਹਾਂ ਚਾਹ ਜਾ ਚੜੇ। ਹਾਂ ਜੀ, ਹਾਂਜੀ,
ਹੂੰ ਜਿਵੇਂ ਉਹ ਡੰਗ ਮਾਰਨੀ ਖਾਧੀ ਹੁੰਦੀ, ਇੱਥੋਂ ਖੁਸ਼ੀ ਜਿਹੀ ਹੁੰਦੀ ਹੈ ਨਾ।
ਅੰਦਰੋਂ ਖੁਸ਼ੀ ਹੁੰਦੀ ਹੈ, ਸਹੀ ਹੈ।
ਉਹ ਕੰਮ ਹੋਇਆ ਪਿਆ। ਤੇ ਫਿਰ ਬਾਬੂ ਹੁਣ ਮੈਨੂੰ ਐਂ ਦੱਸ ਵੀ ਸਰਵਿਸ ਤਾਂ ਮੰਨ ਕੇ ਚੱਲ ਕਰਤੀ ਇਹਦੀ ਚਾਲੂ।
ਹਾਂਜੀ।
ਦੋਸਤੋ ਤੁਹਾਨੂੰ ਸਾਰਿਆਂ ਨੂੰ ਸੱਦਾ ਵੀ ਘੋੜੀ ਤੁਸੀਂ ਭਰਾਉਣਾ ਚਾਹੁੰਦੇ ਹੋ, ਮਾਰਵਾੜੀ ਨੁਕਰੀ ਹੈ ਨਾ, ਤੁਸੀਂ ਤਜਰਬੇ ਕਰਨਾ ਚਾਹੁੰਦੇ ਹੋ ਅੱਗੇ, ਮਤਲਬ ਬਰੀਡਿੰਗ 'ਚ ਵੀ ਆਪਾਂ ਦੇਖਣਾ ਚਾਹੁੰਦੇ ਆ, ਤਾਂ ਤੁਸੀਂ ਬਾਈ ਬਾਬੂ ਨੂੰ ਘੰਟੀ ਜ਼ਰੂਰ ਕਰਿਓ। ਤੇ ਬਾਬੂ ਫੀਸ ਬਾਈ ਦੱਸ ਫਿਰ ਕਿੰਨੀ ਰੱਖ?
ਫੀਸ ਭਾਈ ਸਾਹਿਬ ਇਹਦੀ ਲੱਖ ਰੁਪਈਆ ਰੱਖੀ।
ਠੀਕ ਹੈ, ਫੀਸ ਲੱਖ ਰੁਪਈਆ ਰੱਖ।
ਹਾਂ,
1 ਲੱਖ ਰੁਪਈਆ ਫੀਸ ਆ।
ਸਿਰਫ ਇਸੇ ਵਾਸਤੇ ਫੀਸ ਘੱਟ ਆਈ ਨਹੀਂ ਭਾਈ ਸਾਹਿਬ, ਵੀ ਜਮਾ ਘੱਟ ਬਰੀਡਿੰਗ ਹੋਵੇ ਇਹਦੀ।
ਹੂੰ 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 ਘੱਟ ਬਰੀਡਿੰਗ ਘੱਟੋ ਘੱਟ ਹੋਵੇ।
ਹਾਂ,
ਮਤਲਬ ਰੀਅਰ ਚੀਜ਼ ਹੈ ਤੇ ਰੀਅਰ ਹੀ ਰਹਿਣੀ ਚਾਹੀਦੀ ਹੈ।
ਹਾਂ, ਅਨਮੋਲ ਹੀ ਰਵੇ।
ਹੈ ਅਨਮੋਲ ਆ ਤੇ ਅਨਮੋਲ ਹੀ ਰਵੇ। ਬਾਕੀ ਦੋਸਤੋ ਵਾਲੇ ਜਿਵੇਂ ਜਿਵੇਂ ਮੰਨ ਕੇ ਚੱਲੋ ਇਹ ਹੋਰ ਮਚੋਰ ਹੋਈ ਜਾਊਗਾ, ਇਹਨੇ ਆਪਦੇ ਚ ਹੋਰ ਰੰਗ ਚ ਸੁਧਾਰ ਲਿਆਈ ਜਾਣਾ।
ਹਾਂ ਭਾਈ ਸਾਹਿਬ, ਹੁਣ ਦੇਖ ਲੈ, ਪ੍ਰਦੀਪ ਭਾਈ ਸਾਹਿਬ ਨੇ ਵੀਡੀਓ ਪਾਈ ਸੀ ਆਪਣੀ, ਉਸ ਤੋਂ ਬਾਅਦ ਹੁਣ ਜਿੰਨਿਆਂ ਦੇ ਫੋਨ ਆਉਂਦੇ ਨੇ ਨਾ, ਇਹ ਹੀ ਕਹਿੰਦੇ ਨੇ ਵਛੇਰਾ ਦੇ।
ਹੂੰ
ਭਾਈ ਸਾਹਿਬ, ਹੁਣ ਇਹ ਬੰਬਈ ਤੋਂ ਫੋਨ ਆਇਆ, ਉਹ ਕਹਿੰਦਾ ਮੈਨੂੰ ਮੂੰਹ ਚ ਮੰਗ ਤੂੰ ਪੈਸੇ ਦੇ, ਬੋਲ ਇਹਦੇ ਤੇ ਵਛੇਰਾ ਦੇ ਦੇ।
ਹੂੰ ਬਸ਼ੇਰਾ ਦੱਸ ਦੇ।
ਆ ਮੈਂ ਕਿਹਾ ਵੇਚਦਾ ਤਾਂ ਨਹੀਂ ਮੈਂ ਕਿਸੇ ਕੀਮਤ ਤੇ, ਮੁੱਲ ਨਹੀਂ ਕੱਢਦਾ ਇਹਦਾ ਮੈਂ ਕਿਸੇ ਹਾਲਾਤ ਹੀ।
ਹੂੰ ਹੂੰ ਹੂੰ
ਤੇ ਹੁਣ ਵੀ ਕਹੀ ਜਾਂਦਾ ਵੀ ਮੈਨੂੰ ਮੁੱਲ ਵਾਸਤੇ ਕੋਈ ਵੀ ਫੋਨ ਨਾ ਕਰੇ, ਠੀਕ ਹੈ ਨਾ?
ਹੂੰ। ਇੱਕ ਦੋਸਤੋ ਇਹ ਚੀਜ਼ ਨਾ ਦੇਖ ਲਿਓ, ਇਹ ਚੀਜ਼ ਕਦੇ ਨਾ ਸੋਚਿਓ ਵੀ ਫਾਰਮ ਵੀ ਹਨਾ ਛੋਟਾ ਜਾਂ ਕੁਝ ਵੀ ਆ। ਅਸਲ 'ਚ ਗੱਲ ਛੋਟੇ ਵੱਡੇ ਫਾਰਮ ਦੀ ਨਹੀਂ ਹੁੰਦੀ ਦੋਸਤੋ, ਗੱਲ ਹੁੰਦੀ ਹੈ ਜਾਨਵਰ ਦੀ, ਬਾਈ ਚੀਜ਼ ਕੀ ਖਲਿਆਰੀ ਖੜਾ ਹਨਾ।
ਹਾਂ ਹਾਂਜੀ,
ਆ ਮੂਸੇ ਵਾਲੇ ਬਾਈ ਨੇ ਮੰਨ ਕੇ ਚੱਲੋ ਦੋ ਕਮਰਿਆਂ ਵਾਲੇ ਤਿੰਨ ਕਮਰਿਆਂ ਵਾਲੇ ਘਰੇ ਵੀ ਲਿਆ ਕੇ ਰੇਂਜਾਂ ਖਲਿਆਰਤੀਆਂ ਸੀ। ਉਹੀ ਗੱਲ ਹੈ, ਰੇਂਜ ਹੀ ਖੜੀ ਆ ਇਹ, ਐਂ ਮੰਨ ਕੇ ਚੱਲੋ ਕਿ ਨਹੀਂ ਹਨਾ। ਤੇ ਉਹੀ ਗੱਲ ਆ ਵੀ ਦੋਸਤੋ ਵੀ ਜੇ ਬੱਚਾ ਲੈਣਾ ਚਾਹੁੰਦੇ ਹੋ ਜਨੀਕ ਰੰਗ ਦਾ ਤਾਂ ਤੁਸੀਂ ਬਾਈ ਬਾਬੂ ਨੂੰ ਘੰਟ ਕਰ ਸਕਦੇ ਹੋ। ਤੇ ਬਾਬੂ ਬਾਈ ਇਹ ਤਾਂ ਹੋ ਗਿਆ ਆਪਣਾ ਇਹਦਾ ਗੋਲਡਨ ਕਿੰਗ ਦਾ ਸਾਰੀ ਡਿਟੇਲ ਫਿਲ ਹੋ ਗਈ ਆਪਣੀ ਹਨਾ।
ਠੀਕ ਹੈ ਜੀ।
ਤੇ ਹੁਣ ਆਪਾਂ ਬਾਈ ਦੂਜੇ ਵੀ ਦਿਖਾ ਕੇ ਆਪਣੇ ਦੋਨੇ ਘੋੜੇ।
ਹਾਂ ਦੂਜੇ ਦਿਖਾ ਦਿੰਦੇ ਆ।
ਹਾਂਜੀ, ਫਿਰ ਇਹ ਤਾਂ ਦੋਸਤੋ ਤੁਹਾਡੇ ਕੋਲ ਪਹਿਲੀ ਆਪਸ਼ਨ ਤਾਂ ਆ ਗਈ ਜਨੀਕ। ਹੁਣ ਇਸ ਤੋਂ ਬਾਅਦ ਤੁਹਾਨੂੰ ਹੋਰ ਦਿਖਾਉਣੇ ਆ ਦੋ।
ਹਾਂ,
ਇੱਕ ਆਪਣੇ ਕੋਲੇ ਕੀ ਨਾ ਬਾਈ ਦੁਲਦਲਾ, ਜੁਲਜਲ ਜੁਲਜਲਾ।
ਇੱਕ ਜ਼ੁਲਜ਼ਲਾ ਆ ਗਿਆ ਘੋੜਾ, ਆ ਜਾਓ, ਆ ਜਾ ਜੁਲ ਲੈ ਬੇਟਾ।
ਚੱਲ ਬਾਈ ਉਹ ਵੀ ਦਿਖਾ ਦਈਏ। ਤੇ ਇਹ ਕਿੰਨੇ ਟਾਈਮ ਦਾ ਹੋ ਗਿਆ ਬਾਈ ਝੋਟਾ?
ਇਹ ਝੋਟਾ ਬੈਠਾ,
ਇਹ ਤਾਂ ਆਰਾਮਦਾਰੀ ਨਾਲ ਬੈਠਾ ਬਾਈ।
ਹਾਂ ਬੈਠਾ ਰਹਿੰਦਾ।
ਆ ਜਾਓ ਦੋਸਤੋ ਤੁਹਾਨੂੰ ਵੀ ਦਿਖਾ ਕੇ। ਲੈ ਇਹ ਟੌਰ ਨਾਲ ਬੈਠਾ ਬਾਈ ਹਨਾ।
ਤੇ ਇਹ ਹਾਂ ਟੌਰ ਨਾਲ ਬੈਠਾ ਹੈ।
ਹੂੰ ਹੂੰ
ਤੇ ਇਹਦੇ ਸ਼ੋਟ ਸ਼ਾਟ ਲਏ ਨੇ ਤਾਂ ਹੀ ਨਾ ਥੋੜਾ ਜਿਹਾ ਤਾਂ ਹੀ ਥੱਕ ਗਿਆ, ਤੇ ਇਹ ਪਿਆਰ ਕਰਦਾ ਹੈ ਇੰਨਾ ਹੀ।
ਹੂੰ ਥੱਕ ਗਿਆ, ਥੱਕ ਗਿਆ ਓਏ, ਹੰਬ ਗਿਆ। ਹੂੰ ਹੂੰ ਨਹੀਂ ਬਾਈ ਘੋੜਾ ਹੁੰਦਾ ਨਹੀਂ ਬਈ, ਜਦੋਂ ਮਾਲਕ ਅੱਜ ਖੜਾ ਹੁੰਦਾ ਹੁੰਦਾ ਡਰਦਾ ਹਨਾ।
ਤੇ ਹਾਂ,
ਤੇ ਇਹਦੀ ਬਾਈ ਹੁਣ ਇਹਦੀ ਵੀ ਆਪਾਂ ਡਿਟੇਲ ਦੱਸਦੀ ਆਪਣੇ ਦੋਸਤਾਂ ਨੂੰ।
ਇਹ ਭਾਈ ਸਾਹਿਬ ਕੋਹਿਨੂਰ ਦਾ, ਪੀਰ ਕਮੜੀ ਵਾਲੇ ਦਾ, ਠੀਕ ਹੈ। ਉਹ ਵੀ ਕ੍ਰਿਸ਼ਨ ਚਾਰ ਕੋਲੇ ਸੀ, ਪੰਜ ਕਲਿਆਣਾ ਇਹਦਾ ਪਿਓ ਸੀ, ਠੀਕ ਹੈ।
ਠੀਕ ਹੈ ਜੀ। ਹਾਂ ਬਾਈ। ਹੂੰ
ਦਾਦਾ ਜਿਹੜਾ ਇਹਦਾ ਉਹ ਇਹ ਕਾਲਾ ਕਾਂਟਾ, ਉਹ ਵੀ ਪੰਜ ਕਲਿਆਣਾ ਹੈ।
ਹੂੰ ਹੂੰ ਹੂੰ
ਜਿੰਨੇ ਇਹਦੇ ਪੰਜ ਬੱਚੇ ਆ 6 ਬੱਚੇ ਆ ਗਏ, ਇੱਕ ਬੱਚਾ ਆਇਆ ਜਿਹੜਾ ਕਿ ਮੱਥੇ 'ਚ ਬਲੇਜ ਤੇ ਮਗਰਲੇ ਪੈਰ
ਹੂੰ ਹੂੰ ਮਗਰਲੇ ਪੈਰ ਚਿੱਟੇ ਨੇ।
ਸਫੈਦ ਨੇ। ਹਾਂ, ਔਰ ਪੰਜ ਰਿਜ਼ਲਟ ਇਹਦੇ ਇਹ ਜਿਹੇ ਆਏ ਨੇ ਭਾਈ ਸਾਹਿਬ, ਪੰਜ ਕਲਿਆਣੇ ਆਏ ਨੇ। ਤੇ ਇਹ ਇਹਦੇ ਆਪਦੇ ਮੱਥੇ ਦੇ ਵਿੱਚ ਪਟਾ ਹੈ, ਔਰ ਕੋਈ ਇਹਦਾ ਮਨ ਚਿੱਟਾ ਨਿਸ਼ਾਨ ਨਹੀਂ ਕਿੱਥੇ ਵੀ, ਠੀਕ ਹੈ।
ਹੂੰ ਹੂੰ ਹੂੰ
ਇੱਕ ਪੈਰ 'ਚ ਡਾਲੇ ਕਿ ਜਿੰਨਾ, ਉਹ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਐਵੇਂ ਛੋਟਾ ਜਿਹਾ ਟਿੱਕਾ ਜਿਹਾ ਹੈ ਪਿਛਲੇ ਪੈਰ 'ਚ।
ਹੂੰ
ਤੇ ਔਰ ਇਹਦੇ ਬੱਚੇ ਨੇ ਜਿੰਨੇ ਪੰਜ ਕਲਿਆਣੇ ਆਈ ਜਾਂਦੇ ਨੇ।
ਹੂੰ ਬੱਚੇ ਸਾਰੇ ਬੰਦ ਕਲਿਆਣੇ ਜੀ।
ਹਾਂਜੀ, ਹਾਈਟ ਇਹਦੀ 63.5 ਹੋਈ ਖੜੀ ਫਿਲਹਾਲ।
ਇਹਦੀ ਆਪਦੀ ਹਾਈਟ ਕਿੰਨੀ ਹੈ ਬਾਈ? ਠੀਕ ਆ ਬਾਈ, ਹੁਣ 63.5 ਇੰਚ ਦਾ ਹੋ ਗਿਆ।
ਹਾਂ, ਉਮਰ ਇਹਦੀ 3 ਕੁ ਸਾਲ ਦੇ ਏਟੇ ਪਿੱਟੇ ਹੋ ਗਿਆ।
ਤੇ ਬਾਕੀ ਦੋਸਤੋ 3 ਸਾਲ ਏਜ ਹੋ ਗਈ।
ਹਾਂ।
ਤੇ ਇਹਦੀ ਫੀਸ ਕਿੰਨੀ ਆ ਬਾਈ?
ਇਹਦੀ 15,000 ਰੁਪਏ।
ਇਹ 15,000 ਤੇ ਚਲਾਈ ਜਾਂਦਾ।
ਹਾਂਜੀ।
ਠੀਕ ਆ ਬਾਈ। ਤੇ ਜੇ ਦੋਸਤੋ ਮਤਲਬ ਕੋਈ ਜਿਹੜੇ ਆਪਣੇ ਰੈਗੂਲਰ ਕਲਰ ਆਪਸ਼ਨ ਸਾਰੀਆਂ ਨੇ, ਉਹ ਇਹਦੇ ਤੋਂ ਸਰਵਿਸ ਲੈ ਸਕਦਾ ਜੀ, ਹਨਾ? 15,000 ਰੁਪਏ ਫੀਸ ਇਹਦੀ ਹੈ ਦੁਲਦੁਲੇ ਦੀ।
ਭਾਈ ਸਾਹਿਬ, ਇਹਦੀ ਪਹਿਲਾਂ ਆਪਣੀ ਵੀਡੀਓ 'ਚ ਕਹੀ ਸੀ ਵੀ ਫਰੀ, ਠੀਕ ਹੈ ਨਾ?
ਹੂੰ ਹੂੰ ਹੂੰ
ਪਰ ਲੋਕ ਇੱਕ ਤਾਂ ਘੋੜੀ ਬਣਾਉਂਦੇ ਨੇ, ਇੱਕ ਆਖਦੇ ਨੇ ਟੱਟੂ ਹੈ।
ਹੂੰ ਹੂੰ ਸਹੀ ਗੱਲ ਆ ਬਾਈ।
ਫਾਇਦਾ ਕੀ ਹੈ? ਮੈਂ ਤਾਂ ਕਹਿੰਦਾ ਜਿੰਨੇ ਵੱਡੇ ਉਨੇ ਰਾਜੀ ਰਹਿੰਦੇ ਨੇ ਕਈ ਤਾਂ ਹੈ।
ਇਹ ਗੱਲ ਆ ਬਾਈ, ਅਗਲਾ ਇਹ ਦੋਸਤੋ ਸੋਚਣੀ ਕਰਕੇ ਇਹ ਬੰਦੇ ਨੇ ਇੰਨਾ ਸੋਚਿਆ ਸੀ, ਇਹ ਕਹਿੰਦਾ ਨਾ ਵੀ ਮੇਰਾ ਮੰਨ ਕੇ ਚੱਲੋ ਵੀ ਸਾਡੇ ਪੀਰਾਂ ਦੀ ਵੀ ਸਵਾਰੀ ਆ, ਹਨਾ?
ਹਾਂ, ਤੇ ਆਪਾਂ ਇਹ ਪਹਿਲੇ ਹਾਂ
ਮੰਨ ਕੇ ਚੱਲੋ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਆਪਣੇ ਗੁਰੂਆਂ ਦੀ ਬਖਸ਼ਿਸ਼ ਆ ਨਾ ਘੋੜੇ, ਤਾਂ ਉਵੇਂ ਇਹਨਾਂ ਦੀ ਵੀ ਮਤਲਬ ਧਰਮ 'ਚ ਦੋਸਤੋ ਮਤਲਬ ਘੋੜੇ ਦੀ ਬਹੁਤ ਅਹਿਮੀਅਤ ਆ। ਤੇ ਇਹ ਕਹਿੰਦਾ ਵੀ ਅਸੀਂ ਵੀ ਫੀਸ ਲੈਂਦੇ ਵੀ ਅਸੀਂ ਚੰਗੇ ਨਹੀਂ ਲੱਗਦੇ, ਜਦੋਂ ਆਪਾਂ ਪਹਿਲੀ ਵੀਡੀਓ ਕਰੀ ਸੀ। ਹਾਂ, ਵੀ ਹਰਾਮ ਦਾ ਇੱਕ ਤਰ੍ਹਾਂ ਦਾ ਵੀ ਫੀਸ ਲੈਣੀ ਹਰਾਮ ਆ ਸਾਡੇ ਲਈ।
ਹਾਂਜੀ,
ਪਰ ਦੋਸਤੋ ਵੀ ਲੋਕਾਂ ਨੇ, ਕੁਛ ਕੁ ਲੋਕਾਂ ਨੇ, ਆਪਾਂ ਸਾਰਿਆਂ ਨੂੰ ਨਹੀਂ ਕਹਿ ਰਹੇ, ਵੀ ਕੁਛ ਕੁ ਬੰਦਿਆਂ ਨੇ ਬਾਬੂ ਨਾਲ ਵੀ ਉਹ ਕੀਤੀ ਵੀ ਜਿਹੜੀ ਕੋਈ ਵੀ ਨਹੀਂ ਕਰਦਾ, ਹਨਾ?
ਆ ਕਮੈਂਟਾਂ 'ਚ ਕਰਦੇ ਟੱਟੂ ਏ, ਕੋਈ ਫਲਾਣਾ ਕਹਿੰਦਾ ਸੀ, ਕੋਈ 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 ਫੋਨ ਕਰਕੇ ਕਹਿੰਦੇ ਸੀ ਹੈਂ।
ਹਾਂ, ਤੇ ਘੋੜੀ ਭਰਾਉਣ ਲਈ ਨਾਲੇ ਦਾ ਘੋੜੀ ਫਰੀ 'ਚ ਭਰਾ ਕੇ ਲੈ ਗਏ, ਉਤੋਂ ਖਿਤਾਬ ਦੇ ਰਹੇ ਆ ਟੱਟੂ ਦਾ, ਹਨਾ? ਤੇ ਫਿਰ ਉੱਥੇ ਬੰਦੇ ਦੇ ਦੋਸਤੋ ਦਿਲ ਤੇ ਸੱਟ ਵੱਜਦੀ ਆ।
ਸਹੀ ਹੈ ਜੀ।
ਮੈਨੂੰ ਬਾਬੂ ਨੇ ਫੋਨ ਵੀ ਕਰਿਆ, ਕਹਿੰਦਾ ਵੀ ਬਾਈ, ਮੈਂ ਹੀ ਕਿਹਾ, ਮੈਂ ਕਿਹਾ ਬਾਬੂ ਬਾਈ ਫੀਸ ਰੱਖ।
ਹਾਂ
ਤੇ ਵੀ ਉਹ ਚੀਜ਼ ਆ ਜਾਂਦੀ ਆ ਦੋਸਤੋ, ਤੇ ਵੀ ਮਤਲਬ ਉਵੇਂ ਸਿਸਟਮ ਕੁਛ ਕੁਛ ਕੁ ਦੋ ਚਾਰ ਬੰਦਿਆਂ ਕਰਕੇ ਉਹ ਚੀਜ਼ਾਂ ਹੋ ਜਾਂਦੀਆਂ ਨੇ। ਤੇ ਬਾਬੂ ਬਾਈ ਹੁਣ ਦੂਜਾ ਵੀ ਦਿਖਾਈਏ ਆਪਾਂ।
ਹਾਂ, ਪਰਲਾ ਦਿਖਾਉਂਦੇ ਆ, ਚਲੋ।
ਹਾਂ, ਤੇ ਉਹਦਾ ਵੀ ਰੰਗ ਦੋਸਤੋ ਬਹੁਤ ਸੋਹਣਾ ਰੰਗ ਆ, ਤੇ ਬਹੁਤ ਘੱਟ ਰੰਗ ਨੇ ਉਹ ਘੋੜਿਆਂ ਦੇ ਵੀ, ਜਿਹੜਾ ਤੁਹਾਨੂੰ ਹੁਣ ਹੋਰ ਦਿਖਾਉਣੇ ਆ। ਉਹਦਾ ਆਪਣਾ ਰੰਗ ਕਿਹੜਾ ਆ ਗਿਆ ਬਾਬੂ?
ਉਹਦਾ ਮਹੂਆ ਕਲਰ ਚ ਆ ਗਿਆ।
ਮਹੂਆ। ਇਹਦਾ ਰੰਗ ਆ ਗਿਆ ਮਹੂਆ। ਤੇ ਇਹ ਕਿੰਨੇ ਟਾਈਮ ਦਾ ਹੋ ਗਿਆ ਚੁੱਪਰ?
ਹਾਂ, ਇਹ ਭਾਈ ਸਾਹਿਬ ਹੋ ਗਿਆ ਲਗਭਗ 32 ਕੁ ਮਹੀਨਿਆਂ ਦਾ ਹੋ ਗਿਆ।
32 ਮਹੀਨਿਆਂ ਦਾ।
ਹਾਂ, 64 64 ਹੋ ਗਿਆ ਭਾਈ ਸਾਹਿਬ।
ਤੇ 32 ਮਹੀਨਾ, ਇਹ ਹਾਈਟ ਕਿੰਨੀ ਲੈ ਗਿਆ ਬਾਬੂ? ਇਹ 64 ਇੰਚ ਹੋ ਗਿਆ।
ਹਾਂ,
ਕਰੋ ਬਈ ਚੈੱਕ, ਦੇਖੀ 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 ਯਾਰ।
ਨਾ ਬੇਟੇ ਨਾ ਨਾ,
ਤੇ ਬਾਬੂ ਇਹਦਾ ਕੀ ਨਾਂ ਰੱਖਦਾ?
ਇਹਦਾ ਨਾਂ ਦੁਲਦੁਲ ਰੱਖਿਆ ਹੋਇਆ ਹੈ।
ਇਹਦਾ ਨਾਂ ਦੁਲਦੁਲ।
ਹਾਂ
ਤੇ ਇਹਦੇ ਵੀ ਦੋਸਤੋ ਮੱਥੇ ਪਟਾ, ਦੋ ਪੈਰ ਚਿੱਟੇ ਨੇ ਕ੍ਰਾਸ 'ਚ, ਤੇ ਰੰਗ ਤੁਸੀਂ ਦੇਖੋ ਜੀ, ਵਾਲ ਇਹਦੇ ਵੀ ਸੁਨਹਿਰੀ ਆ, ਹੈ ਵਾਲ ਇਹਦੇ ਵੀ ਸੁਨਹਿਰੀ ਆ, ਤੇ ਕਲਰ ਚੈੱਕ ਕਰੋ।
ਹਾਂ ਹਾਂ
ਬਾਕੀ ਕੰਨ ਦੋਸਤੋ, ਮੈਂ ਨਾ ਇਹਦੇ ਕੰਨ ਦਾ ਬੜਾ ਫੈਨ ਆ, ਕੰਨ ਬਿਲਕੁਲ ਛੋਟਾ ਜਿਹਾ, ਉਹ ਆਪਣੇ ਗੋਲਡਨ ਗੋਲਡ ਉਹਦੇ ਕੀ ਜਿੱਡਾ ਕੰਨ ਹੀ ਆ ਨਾ ਬਾਈ।
ਹਾਂ, ਦੇਖੋ ਇਹਦਾ ਕੰਨ ਬਿਲਕੁਲ ਛੋਟਾ ਹੈ।
ਕੰਨ ਬਿਲਕੁਲ ਛੋਟਾ ਤੇ ਜੋੜ ਕੇ ਖੜਦਾ ਜੀ, ਤੇ ਇਹ ਵੀ ਇੱਕ ਚੀਜ਼ ਆ ਦੋਸਤੋ। ਤੇ ਬਾਬੂ ਬਾਈ ਇਹਦੀ ਫਿਰ ਫੀਸ ਕਿੰਨੀ ਰੱਖੀ ਆ?
15,000 ਹੀ ਇਹਦੀ ਰੱਖੀ ਵੀਰੇ।
15 ਹੀ ਇਹਦੀ ਰੱਖੀ ਆ।
ਹਾਂ,
ਤੇ ਇਹ ਕਿਹੜੀ ਲਾਈਨ ਚੋਂ ਆ ਗਿਆ?
ਇਹ ਆ ਗਿਆ ਅਲੀਸ਼ਾਨ ਦਿਲਦਾਰ ਘੋੜੇ ਦਾ, ਅਲੀਸ਼ਾਨ ਸ਼ਾਨ ਲੈਣ ਚੋਂ ਹੀ ਆ ਗਿਆ। ਦਿਲਦਾਰ ਘੋੜਾ ਹੈ ਬਰੇਲੀ ਫਾਰਮ 'ਚ, ਠੀਕ ਹੈ, ਯੂਪੀ ਚੋਂ ਆਇਆ ਇਹ, ਤੇ ਬੱਚਾ ਹੀ ਆਇਆ ਸੀ ਆਪਣੇ ਕੋਲੇ।
ਇਹ ਠੀਕ ਆ ਬਾਈ। ਹੂੰ ਹੂੰ ਠੀਕ ਹੈ, ਠੀਕ ਹੈ।
ਤੇ ਨਾ ਬੇਟੇ,
ਇਹ ਮੰਨ ਕੇ ਚਲੋ ਉਧਰੋਂ ਯੂਪੀ ਚੋਂ ਆਇਆ ਆਪਣੇ ਕੋਲ।
ਹਾਂ ਹਾਂ।
ਤੇ ਇਹ ਮੰਨ ਕੇ ਚੱਲ ਬਈ ਇਹਦੀ ਵੀ ਫੀਸ 15,000 ਤੇ ਚੱਲੀ ਆ।
ਹਾਂ, 15,000 ਤੇ ਚੱਲੀ।
ਆਹ ਪਹਿਲਾਂ ਇੱਕ ਘੋੜੀ ਤੇ ਛੱਡਿਆ ਨਹੀਂ ਗਿਆ ਸੀਗਾ ਜਦੋਂ ਲਿਆਂਦਾ ਇਹ?
ਹਾਂ, ਇੱਕ ਤੇ ਛੱਡਿਆ ਜੇ, ਉਹ ਸੂਣ ਵਾਲੀ ਹੈ ਲਗਭਗ, ਉਹਦਾ ਉਹ ਰਿਜ਼ਲਟ ਆ ਜਾਂਦਾ ਜੇ। ਉਹ 6 ਮਹੀਨਿਆਂ ਦੀ ਹੋਈ, 4 ਮਹੀਨੇ ਹੋਰ ਪਏ ਨੇ ਉਹਦੇ ਸੂਣੀ।
ਅੱਛਾ, ਹਾਲੇ ਗੱਲ ਨੂੰ 6 ਮਹੀਨੇ ਹੋਏ ਆ।
ਹਾਂ ਹਾਂ, ਤੇ ਉਹ 33 ਮਹੀਨਿਆਂ ਦਾ ਤੇ ਸਾਰੀ ਉਮਰ ਹੀ ਹੋਈ ਇਹਦੀ।
ਮੈਨੂੰ ਵੀ ਉਹਨੇ ਉਲਝਾਦਾ ਮੈਂ ਯਾਰ ਸਾਲ ਵਾਂਗੂ ਹੋ ਗਿਆ, ਤੇ ਉਦੋਂ ਮੈਨੂੰ ਤੂੰ ਲੱਗਦਾ ਉਦੋਂ ਲਿਆਂਦਾ ਲਿਆਂਦਾ ਸੀਗਾ ਇਹ।
ਹਾਂ, ਲਿਆਂਦਾ ਲਿਆਂਦਾ ਸੀ।
ਉਦੋਂ ਜਦੋਂ ਤੂੰ ਕਹਿੰਦਾ ਸੀਗਾ ਗਲਤੀ ਨਾਲ ਹੀ ਛੱਡਿਆ ਗਿਆ ਕਿ, ਹਨਾ?
ਹਾਂ ਹਾਂ, ਸਹੀ ਹੈ, ਲਿਆਂਦਾ ਸੀ ਉਹ ਮੇਲੇ 'ਚ ਤਾਂ ਆਪਣੀ ਵੀਡੀਓ ਕਰੀ ਸੀ ਪਹਿਲੀ ਵਾਰ ਇਹਦੀ।
ਹੂੰ ਹਾਂ ਹਾਂ ਹਾਂ।
ਇੱਥੇ ਤਾਂ ਕਰੀ ਨਹੀਂ ਤੁਸੀਂ।
ਤੇ ਇਹ ਦੋਸਤੋ ਮੰਨ ਕੇ ਚੱਲੋ ਆਪਣੇ ਬਾਈ ਬਾਬੂ ਦੇ ਹੋ ਗਏ ਤਿੰਨੇ ਘੋੜੇ। ਆ ਜਾ ਬਾਬੂ ਬਾਈ ਉਰੇ ਨੂੰ ਹੋ ਜਾ, ਤੇ ਚੱਲੀਏ ਬਾਹਰ ਨੂੰ ਚੱਲੀਏ।
ਚੱਲ। ਹਾਂ।
ਆਜੋ ਆਜੋ। ਤੇ ਬਾਕੀ ਦੋਸਤੋ ਬਾਈ ਬਾਬੂ ਕੋਲੇ ਜਾਨਵਰ ਸੇਲ ਵਾਲੇ ਵੀ ਖੜੇ ਨੇ, 7 ਜਾਨਵਰ ਸੇਲ ਵਾਲੇ ਨੇ, ਉਹ 7 ਜਾਨਵਰਾਂ ਦੀ ਵੀਡੀਓ ਆਪਾਂ ਪਾਈ ਹੋਈ ਆ, ਤੁਸੀਂ ਉਹ ਜਾ ਕੇ ਚੈੱਕ ਕਰ ਸਕਦੇ ਹੋ। ਬਾਕੀ ਬਈ ਜੇ ਗੱਲ ਕਰੀਏ ਬਾਬੂ ਦੀ ਤਾਂ ਬਾਬੂ ਬਾਈ ਦਿਲਦਾਰ ਬੰਦਾ, ਠੀਕ ਹੈ, ਯਾਰਾਂ ਦਾ ਯਾਰ ਆ, ਨਰਮ ਬੰਦਾ ਪੂਰਾ, ਤੇ ਮਤਲਬ ਸੱਚਾ ਸੁੱਚਾ ਬੰਦਾ ਦੋਸਤੋ, ਤੁਹਾਨੂੰ ਕਿਸੇ ਵੀ ਗੱਲ 'ਚ ਝੂਠ ਨਾ ਮਿਲੂਗਾ। ਜਾਨਵਰਾਂ ਵਾਲੀ ਵੀਡੀਓ ਵੀ ਪਾਈ ਆ ਬਾਈ ਨੇ, ਜਮਾਂ ਬਿਲਕੁਲ ਜਾਇਜ਼ ਰੇਟ ਮੰਗੇ, ਠੀਕ ਆ, ਜਾਇਜ਼ ਗੱਲ ਦੱਸੀ। ਜਿਹੜੀ ਘੋੜੀ 'ਚ ਕੋਈ ਫਾਲਟ ਹੈਗਾ ਤਾਂ ਉਹ ਦੱਸਿਆ ਨੇ, ਜੇ ਸੱਟ ਖਾਧੀ ਹੋਈ ਤਾਂ ਸੱਟ ਦੱਸੀ ਆ, ਹਨਾ।
ਹਾਂਜੀ।
ਤੇ ਇਹੀ ਇੱਕ ਦੋਸਤੋ ਇਮਾਨਦਾਰ ਬੰਦੇ ਦੀ ਨਿਸ਼ਾਨੀ ਹੁੰਦੀ ਆ। ਬਾਕੀ ਬਾਬੂ ਬਾਈ ਜੇ ਗੱਲ ਕਰਕੇ ਸ਼ੌਂਕ ਸ਼ੂਕ ਦਾ ਤਾਂ ਹੁਣ ਆਪਣੇ ਮਿੱਤਰ ਨੂੰ ਆਪਾਂ ਪਹਿਲਾਂ ਵੀਡੀਓ 'ਚ ਦੱਸੀ ਹੋਇਆ ਹਨਾ ਵੀ ਕਿਵੇਂ ਸਟਾਰਟ ਹੋਇਆ, ਕਿੰਨਾ ਟਾਈਮ ਹੋ ਗਿਆ।
ਹੂੰ ਹੂੰ ਸਹੀ ਹੈ ਜੀ।
ਤੇ ਹੁਣ ਮੈਨੂੰ ਐਵੇਂ ਦੱਸ ਵੀ ਆਪਣੇ ਤਿੰਨੇ ਘੋੜੇ ਹੋ ਗਏ ਸੁੱਖ ਨਾਲ, ਵੀ ਇਹਨਾਂ ਚੋਂ ਘੋੜਿਆਂ ਚੋਂ ਦੂਜਿਆਂ ਚੋਂ ਤਾਂ ਨਹੀਂ ਕੋਈ ਵਿਕਾਊ ਕਰਿਆ ਹੋਇਆ?
ਹਾਂ, ਇਹਨਾਂ ਚੋਂ ਇੱਕ ਸੇਲ ਕਰ ਦਿਆਂਦੇ ਭਾਈ ਸਾਹਿਬ, ਜਾਂ ਦੋਵਾਂ ਚੋਂ ਇੱਕ ਕੋਈ ਮਰਜ਼ੀ ਹੋ ਜਾਵੇ, ਇੱਕ ਸੇਲ ਕਰਾਂਗੇ ਦੋਨਾਂ ਚੋਂ।
ਠੀਕ ਆ, ਚਾਹੇ ਆਪਣਾ ਇੱਧਰਲਾ ਹੋ ਜੇ ਤੇ ਚਾਹੇ ਇੱਧਰਲਾ ਹੋ ਜੇ।
ਹਾਂ ਆ, ਚਾਹੇ ਤਾਂ ਉਹ ਕੋਹਿਨੂਰ ਵਾਲਾ ਹੋ ਜਾਵੇ, ਚਾਹੇ ਆ ਲਾਲ ਹੋ ਜਾਵੇ।
ਚਾਹੇ ਲਾਲ ਹੋ ਜਾਏ।
ਹਾਂ
ਇਹ ਦੋਨੇ ਘੋੜੇ ਦੋਸਤੋ, ਦੋਨੇ ਘੋੜਿਆਂ ਚੋਂ ਇੱਕ ਘੋੜਾ ਵਿਕਾਊ ਹੈ, ਤੇ ਇਹਨਾਂ ਦੀ ਤੁਸੀਂ ਮਤਲਬ ਡੀਲ ਵਾਸਤੇ ਵੀ ਕਰ ਸਕਦੇ ਹੋ ਗੱਲਬਾਤ, ਹਨਾ।
ਹਾਂ
ਤੇ ਆਹ ਤਾਂ ਆਪਣਾ ਇੱਧਰਲਾ ਤਾਂ ਯੂਨੀਕ ਹੈ ਹੀ ਹੈ, ਦੁਬਾਰੇ ਦਿਖਾ ਦਈਏ ਜਾਂਦੇ ਜਾਂਦੇ ਇੱਕ ਵਾਰੀ, ਆ ਜਾ।
ਹਾਂ, ਦਿਖਾ ਦਿਓ, ਕੋਈ ਨਹੀਂ, ਲਾਸਟ ਵਾਲੀ।
ਤੇ ਆ ਬਈ ਇੱਧਰ ਓਏ ਗੋਲਡਨ, ਓਏ ਗੋਲਡਨ, ਹਾਈਟ ਇਹ ਹੋਰ ਵੀ ਬਹੁਤ ਲੈ ਜੂ ਹਨਾ ਬਈ।
ਓਏ ਲੈ ਬੇਟਾ, ਆ ਜਾ। ਹਾਂ, ਹਾਈਟ ਲੈ ਜਾ ਤਾਂ ਭਾਈ ਜੀ 66 67 ਹੋ ਜਾਊਗਾ ਖੁੱਲਾ।
ਛਾੜ ਛੂਟ ਤਾਂ, ਹਾਂ ਛਾੜ ਤਾਂ ਲੈ ਟੱਪ ਹੀ ਜਾਣਾ।
ਹਾਂ ਹਾਂ।
ਆਹ ਦੇਖੋ ਦੋਸਤੋ, ਨੱਕ ਤੋਂ ਐਂ ਲੱਗਦਾ ਨੁਕਰਾ, ਨੱਕ ਤੋਂ ਆ ਪਟੇ ਤੋਂ ਇੰਨਾ ਇੰਨਾ ਪਟੇ ਤੋਂ ਐਂ ਲੱਗਦਾ ਵੀ ਨੁਕਰਾ ਹੈਗਾ, ਮੂਹਰੋਂ ਤਾਂ ਐਂ ਭੁਲੇਖਾ ਪੈਂਦਾ ਖੜੇ ਦਾ ਹਨਾ।
ਹੂੰ ਨਾ
ਤੇ ਬਾਕੀ ਦੋਸਤੋ ਚੀਜ਼ ਆ ਇੱਕ ਹਨਾ। ਤੇ ਬਾਕੀ ਦੋਸਤੋ ਜੇ ਕੋਈ ਭਰਾ ਸਰਵਿਸ ਇਹਦੇ ਤੋਂ ਲੈਣਾ ਚਾਹੁੰਦਾ ਤਾਂ ਭਾਈ ਲੱਖ ਰੁਪਇਆ ਫੀਸ ਆ, ਬਾਬੂ ਬਾਈ ਨੂੰ ਕਰ ਲਿਓ ਘੰਟੀ ਜੇ ਕੋਈ ਭਰਾ ਸਰਵਿਸ ਲੈਣਾ ਚਾਹੁੰਦਾ। ਤੇ ਪਿੰਡ ਆ ਬਾਈ ਦਾ ਜੀ ਗੁੜੀਆ, ਮੈਂ ਤੁਹਾਨੂੰ ਦੱਸ ਕੇ ਹਟਿਆ ਜਿਵੇਂ ਸੰਗਰਕੇ ਦੇ ਨੇੜੇ ਰਹਿ ਗਿਆ, ਜ਼ਿਲ੍ਹਾ ਆਪਣਾ ਹਨੂੰਮਾਨਗੜ੍ਹ ਪੈ ਜਾਂਦਾ, ਜ਼ਿਲ੍ਹਾ ਹਨੂੰਮਾਨਗੜ੍ਹ ਰਹਿ ਗਿਆ ਜੀ।
ਹਨੂੰਮਾਨਗੜ੍ਹ ਦਾ। ਡੱਬ ਵਾਲੀ ਤੋਂ 40 ਕਿਲੋਮੀਟਰ ਹੈ, ਸੰਗਰੀਏ ਤੋਂ 15 ਕਿਲੋਮੀਟਰ ਹੈ, ਹਨੂੰਮਾਨਗੜ੍ਹ ਤੋਂ 35 ਕਿਲੋਮੀਟਰ ਹੈ।
ਸਿੱਧਾ ਹੀ ਆ ਸੰਗਰਕੇ ਤੋਂ ਤਾਂ ਮੰਨ ਕੇ ਚੱਲਾ ਬਾਈਪਾਸ ਤੇ ਹੀ ਆ।
ਹਾਂਜੀ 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 ਹਾਂਜੀ।
ਤੇ ਤੁਸੀਂ ਦੋਸਤੋ ਬਾਈ ਨੂੰ ਘੰਟੀ ਵੀ ਕਰ ਸਕਦੇ ਹੋ, ਬਾਈ ਦੇ ਤੁਹਾਨੂੰ ਮੈਂ ਨੰਬਰ ਦੇ ਤੇ ਬਾਬੂ ਦੇ ਦੋਨੇ, ਤੇ ਕਿਸੇ ਨੰਬਰ ਤੇ ਘੰਟੀ ਕਰਕੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਦੋਸਤੋ ਵੀਡੀਓ ਅੱਗੇ ਸ਼ੇਅਰ ਕਰ ਦਿਓ ਆਪਣੇ ਭਰਾਵਾਂ 'ਚ ਸਾਰਿਆਂ 'ਚ। ਆਹ ਗੋਲਡਨ ਰੰਗ ਦਾ ਜਿਹੜਾ ਪੰਛੀ ਆ ਦਿਖਾ ਦਿਓ ਹਨਾ, ਤੇ ਸਾਰੇ ਭਰਾਵਾਂ ਨਾਲ ਵੀਡੀਓ ਸਾਂਝੀ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।